ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਤੇ ਅਸੀਂ ਵੀ ਠੀਕ ਠਾਕ ਆ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਅੱਜ ਕਰਦੇ ਹਾਂ ਜੀ ਨਵੀਂ ਵੀਡੀਓ ਦੀ ਸ਼ੁਰੂਆਤ ਤੇ ਤੁਹਾਡੇ ਲਈ ਅੱਜ ਆਪਾਂ ਬਹੁਤ ਵਧੀਆ ਵੀਡੀਓ ਲੈ ਕੇ ਆਏ ਆ ਤੇ ਬਹੁਤ ਵਧੀਆ ਟ੍ਰਿਕ ਆ ਇਹ। ਇਹ ਖਾਸ ਕਰਕੇ ਭੈਣਾਂ ਲਈ ਆ, ਰਸੋਈ ਦੇ ਕੰਮ ਬਾਰੇ ਹੀ ਆ। ਦਾਲ ਸਬਜ਼ੀ ਬਣਾਉਣੀ ਹੁੰਦੀ ਹੈ ਨਾ, ਉਹਦੇ ਲਈ ਹਰੀਆਂ ਮਿਰਚਾਂ ਤੇ ਡੇਲੀ ਯੂਜ਼ ਹੁੰਦੀਆਂ ਨੇ ਹੈ ਨਾ ਦਾਲ ਸਬਜ਼ੀ ਦੇ ਲਈ, ਤੇ ਆਪਾਂ ਕਾਫੀ ਸਾਰੀਆਂ ਲੈ ਆਉਂਦੇ ਹਾਂ ਹੈ ਨਾ, ਤੇ ਕਈ ਵਾਰ ਜ਼ਿਆਦਾ ਲੈ ਆਉਂਦੇ ਹਾਂ ਅਤੇ ਵਰਤਦੇ ਘੱਟ ਆ ਹੈ ਨਾ, ਅਤੇ ਜਦੋਂ ਆਪਾਂ ਉਹ ਲਿਆ ਕੇ ਰੱਖ ਲੈਂਦੇ ਹਾਂ ਅਤੇ ਉਹ ਛੇਤੀ ਮਤਲਬ ਸੁੱਕ ਜਾਂਦੀਆਂ ਨੇ, ਖਰਾਬ ਹੋ ਜਾਂਦੀਆਂ ਨੇ। ਅਤੇ ਉਹਨਾਂ ਨੂੰ ਇੱਕ ਮਹੀਨੇ ਲਈ ਆਪਾਂ ਤਰੋ ਤਾਜ਼ਾ ਰੱਖਣ ਲਈ ਹੈ ਨਾ, ਤੁਹਾਨੂੰ ਇੱਕ ਟ੍ਰਿਕ, ਦੋ ਮੈਂ ਟ੍ਰਿਕ ਦੱਸੂੰਗੀ, ਤੁਸੀਂ ਜਿਹੜਾ ਤੁਹਾਨੂੰ ਪਸੰਦ ਆਇਆ ਉਹ ਵਰਤ ਲਿਓ। ਇਹ ਇਹੋ ਜਿਹੀ ਟ੍ਰਿਕ ਆ ਜਿਹੜੀ ਤੁਸੀਂ ਵਰਤੋਗੇ ਤਾਂ ਤੁਹਾਡੀਆਂ ਮਿਰਚਾਂ ਇੱਕ ਮਹੀਨੇ ਲਈ ਉਹੋ ਜਿਹੀਆਂ ਹੀ ਰਹਿਣਗੀਆਂ, ਮਤਲਬ ਹਰੀਆਂ ਹੀ, ਬਿਲਕੁਲ ਵੀ ਨਹੀਂ ਸੁੱਕਣਗੀਆਂ। ਤੁਸੀਂ ਬਸ ਜਿਹੜੀ ਟ੍ਰਿਕ ਮੈਂ ਦੱਸੂੰਗੀ ਨਾ ਉਹ ਵਰਤ ਲਿਓ। ਅਤੇ ਮੈਂ ਵੀ ਇਹੀ ਟ੍ਰਿਕ ਵਰਤਦੀ ਹਾਂ ਅਤੇ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਜੀ ਉਹ ਟ੍ਰਿਕ ਕਿ ਆਪਾਂ ਕਿਹੜੀ ਟ੍ਰਿਕ ਵਰਤਦੇ ਹਾਂ ਜਿਹਦੇ ਨਾਲ ਆਪਣੀਆਂ ਮਿਰਚਾਂ ਇੱਕ ਮਹੀਨੇ ਲਈ ਹਰੀਆਂ ਰਹਿੰਦੀਆਂ ਨੇ। ਜਿੰਨੀ ਆਪਾਂ ਨੂੰ ਲੋੜ ਹੁੰਦੀ ਆ ਆਪਾਂ ਉਨੀਆਂ ਵਰਤ ਲੈਂਦੇ ਹਾਂ, ਦੁਬਾਰਾ ਫਿਰ ਉਸੇ ਤਰ੍ਹਾਂ ਹੀ Store ਕਰ ਦਿੰਦੇ ਹਾਂ। Store ਕਰਨ ਦਾ ਸਹੀ ਤਰੀਕਾ ਦੱਸੂੰਗੀ ਅੱਜ ਮੈਂ ਤੁਹਾਨੂੰ, ਦੋ ਤਰੀਕੇ ਸ਼ੇਅਰ ਕਰਦੇ ਹਾਂ। ਪਹਿਲਾ ਤਰੀਕਾ ਹੈਗਾ ਹੈ, ਜਿਹੜੀਆਂ ਹਰੀਆਂ ਮਿਰਚਾਂ ਆਪਾਂ ਲੈ ਕੇ ਆਂਦੀਆਂ ਨੇ, ਇਹ ਗਿੱਲੀਆਂ ਨਹੀਂ ਕਰਨੀਆਂ ਹੈਗੀਆਂ, ਧੋਣੀਆਂ ਨਹੀਂ ਗੀਆਂ, ਇੱਦਾਂ ਹੀ ਬਸ ਸੁੱਕੀਆਂ ਹੀ ਚਾਹੀਦੀਆਂ ਨੇ ਇਹ, ਮਤਲਬ ਪਾਣੀ ਨਾ ਲੱਗਿਆ ਹੋਵੇ। ਅਤੇ ਇਹਨਾਂ ਹਰੀਆਂ ਮਿਰਚਾਂ ਨੂੰ ਨਾ ਇੱਕ ਇਹੋ ਜਿਹਾ ਲਿਫਾਫਾ ਲੈ ਲਾਂਗੇ ਆਪਾਂ। ਵੈਸੇ ਜੇ ਇਹੋ ਜਿਹੇ ਲਿਫਾਫੇ 'ਚ ਮਿਲਦੀ ਹੁੰਦੀ ਹੈ ਹਰੀ ਮਿਰਚ, ਜਿਹੜੇ ਲਿਫਾਫੇ 'ਚ ਲੈ ਕੇ ਆਵੋ ਜਾਂ ਤਾਂ ਉਸੇ ਲਿਫਾਫੇ ਵਿੱਚ ਜਾਂ ਅੱਡ ਹੋਰ ਕੋਈ ਲਿਫਾਫਾ ਲੈ ਲਿਓ ਅਤੇ ਉਹਦੇ ਵਿੱਚ ਨਾ ਇਹਨਾਂ ਨੂੰ Store ਕਰ ਦਿਓ, ਮਤਲਬ ਭਰ ਦਿਓ। ਹਰੀਆਂ ਮਿਰਚਾਂ ਨੂੰ ਸਾਰੀਆਂ ਨੂੰ ਪਾ ਕੇ ਨਾ ਸਮਾਰ ਕੇ ਗੱਠ ਬੰਨ੍ਹ ਦਿਓ। ਇਸ ਤਰ੍ਹਾਂ ਗੱਠ ਬੰਨ੍ਹ ਕੇ ਉਸ ਤੋਂ ਬਾਅਦ ਇਹਨੂੰ ਫਰਿੱਜ ਦੇ ਵਿੱਚ ਰੱਖ ਦਿਓ। ਜਿੰਨਾ ਚਿਰ ਤੁਸੀਂ ਮਰਜ਼ੀ ਰੱਖ ਲਿਓ, ਜਦੋਂ ਤੁਹਾਨੂੰ ਲੋੜ ਹੋਊਗੀ ਵਰਤ ਇਹਨੂੰ ਖੋਲ੍ਹ ਕੇ ਇਹਦੇ ਵਿੱਚੋਂ ਹਰੀਆਂ ਮਿਰਚਾਂ ਕੱਢ ਕੇ ਆਪਣੀਆਂ ਧੋ ਕੇ ਵਰਤ ਲਿਓ ਅਤੇ ਇਹ ਇਸ ਲਿਫਾਫੇ ਨੂੰ ਨਾ ਉਸੇ ਤਰ੍ਹਾਂ ਹੀ ਬੰਦ ਕਰਕੇ ਦੁਬਾਰਾ ਫੇਰ ਫਰਿੱਜ ਦੇ ਵਿੱਚ ਰੱਖ ਦਿਓ ਅਤੇ ਤੁਹਾਡੀਆਂ ਇਹ ਮਿਰਚਾਂ ਬਿਲਕੁਲ ਵੀ ਇੱਕ ਮਹੀਨਾ ਖਰਾਬ ਨਹੀਂ ਹੋਣੀਆਂ ਹੈਗੀਆਂ ਜੇਕਰ ਤੁਸੀਂ ਇਸ ਤਰ੍ਹਾਂ ਰੱਖੋਗੇ। ਪਰ ਧਿਆਨ ਰੱਖਿਓ ਕਿ ਮਿਰਚ ਸੁੱਕੀ ਹੋਣੀ ਚਾਹੀਦੀ ਆ। ਅਤੇ ਦੂਸਰੀ ਟ੍ਰਿਕ ਉਹ ਵੀ ਤੁਹਾਨੂੰ ਦੱਸਦੇ ਹਾਂ, ਬਹੁਤ ਆਸਾਨ ਟ੍ਰਿਕ ਆ। ਇਹ ਟ੍ਰਿਕ ਵਰਤ ਕੇ ਨਾ ਆਪਾਂ ਆਪਣੀਆਂ ਮਿਰਚਾਂ ਨੂੰ ਇੱਕ ਮਹੀਨੇ ਲਈ ਤਰੋ ਤਾਜ਼ਾ ਰੱਖ ਸਕਦੇ ਹਾਂ, ਕਿਉਂਕਿ ਜੀ ਕਾਫੀ ਮਿਰਚ ਆ ਜਾਂਦੀ ਹੈ ਜਦੋਂ ਆਪਾਂ ਚਾਹੇ ਵੀਹ ਤੀਹ ਰੁਪਏ ਦੀ ਲੈ ਕੇ ਆਈਏ ਹੈ ਨਾ, ਉਦੋਂ ਵੀ ਕਾਫੀ ਆ ਜਾਂਦੀ ਹੈ। ਫਿਰ ਜਦੋਂ ਆਪਾਂ ਵਰਤਦੇ ਤਾਂ ਥੋੜ੍ਹੀ ਆ, ਬਾਕੀ ਬਚ ਜਾਂਦੀ ਆ ਅਤੇ ਫਿਰ ਉਹ ਖਰਾਬ ਹੋ ਜਾਂਦੀ ਆ। ਅਤੇ ਇਹ ਦੂਸਰੇ ਟ੍ਰਿਕ ਲਈ ਆਪਾਂ ਨੂੰ ਚਾਹੀਦਾ ਇਸ ਤਰ੍ਹਾਂ ਦਾ ਡੱਬਾ ਜਿਹਨੂੰ ਲੋਕ ਲੱਗਦਾ ਹੋਵੇ, ਹਵਾ ਨਾ ਪੈਂਦੀ ਹੋਵੇ। ਅਤੇ ਇਹੋ ਜਿਹੇ ਡੱਬੇ ਆਪਣੇ ਕਈ ਹੁੰਦੇ ਆ ਪਏ, ਜਿਵੇਂ ਬੱਚਿਆਂ ਦੇ ਟਿਫਨ ਵਗੈਰਾ ਲਾ ਲਓ, ਮੇਰੇ ਕੋਲ ਵੀ ਬੱਚਿਆਂ ਦਾ ਟਿਫਨ ਆ। ਅਤੇ ਇਹਦੇ ਲਈ ਮਿਰਚਾਂ ਨੂੰ Store ਕਰਨ ਲਈ ਇੱਕ ਚਾਹੀਦਾ ਆਪਾਂ ਨੂੰ ਇੱਦਾਂ ਅਖਬਾਰ ਲੈ ਲਓ। ਅਤੇ ਇਹ ਟ੍ਰਿਕ ਵਰਤਣ ਲਈ ਆਪਾਂ ਨੂੰ ਮਿਰਚਾਂ ਦੀਆਂ ਸਾਰੀਆਂ ਡੰਡੀਆਂ ਤੋੜਨੀਆਂ ਪੈਣੀਆਂ ਨੇ। ਇੱਦਾਂ ਲਿਫਾਫੇ ਦੇ ਵਿੱਚ ਆਪਾਂ ਨੇ ਮਿਰਚਾਂ ਡੰਡੀਆਂ ਸਮੇਤ ਰੱਖ ਦੇਣੀਆਂ ਨੇ, ਤੇ ਜੇ ਇਹਦੇ ਵਿੱਚ ਰੱਖਣੀਆਂ ਨੇ ਤਾਂ ਡੰਡੀਆਂ ਸਾਰੀਆਂ ਹੀ ਤੋੜਨੀਆਂ ਪੈਣੀਆਂ ਨੇ। ਆਪਾਂ ਡੰਡੀਆਂ ਤੋੜ ਲਾਂਗੇ ਇਹਨਾਂ ਦੀਆਂ। ਲਓ ਜੀ, ਦੂਸਰੀ ਟ੍ਰਿਕ ਦੇ ਲਈ ਆਪਾਂ ਨੇ ਸਾਰੀਆਂ ਮਿਰਚਾਂ ਦੀਆਂ ਡੰਡੀਆਂ ਤੋੜਤੀਆਂ, ਉਹ ਵੱਖ ਕਰਕੇ ਰੱਖਤੀਆਂ। ਤੇ ਹੁਣ ਇਹ ਮਿਰਚਾਂ ਨੂੰ ਨਾ ਅੱਧੀਆਂ ਕੁ ਮਿਰਚਾਂ ਲੈ ਕੇ ਇਸ ਤਰ੍ਹਾਂ ਇਹ ਅਖਬਾਰ ਦੇ ਵਿੱਚ ਨਾ ਐਂ ਲਪੇਟ ਦਾਂਗੇ ਚੰਗੀ ਤਰ੍ਹਾਂ। ਤੇ ਉਸ ਤੋਂ ਬਾਅਦ ਇਹ ਡੱਬ ਬੰਦ ਡੱਬੇ ਦੇ ਵਿੱਚ ਰੱਖ ਦਾਂਗੇ, ਸਮਾਰ ਕੇ ਪੈਕ ਕਰਕੇ ਇਹਦੇ ਵਿੱਚ ਸਟੋਰ ਕਰ ਦਾਂਗੇ ਸਾਰੀਆਂ ਮਿਰਚਾਂ। ਤੁਸੀਂ ਇਹ ਦੋਨੋਂ ਤਰੀਕੇ ਵਰਤ ਕੇ ਦੇਖਿਓ, ਬਹੁਤ ਹੀ ਵਧੀਆ ਤਰੀਕੇ ਨੇ ਇਹ। ਇਹਦੇ ਨਾਲ ਤੁਸੀਂ ਆਪਣੀਆਂ ਮਿਰਚਾਂ ਨੂੰ ਇੱਕ ਮਹੀਨੇ ਲਈ ਐਨ ਤਰੋਤਾਜ਼ਾ ਰੱਖ ਸਕਦੇ ਹੋ। ਜਦੋਂ ਲੋੜ ਹੋਵੇ ਇਹਦੇ ਵਿੱਚੋਂ ਕੱਢ ਕੇ ਵਰਤ ਲਓ, ਮਿਰਚ ਉਹੋ ਜਿਹੀ ਓ ਮਿਲੂਗੀ ਤੁਹਾਨੂੰ। ਤੇ ਇਸ ਤਰ੍ਹਾਂ ਇਹਦੇ ਵਿੱਚ ਰੱਖ ਕੇ ਤੋਂ ਬਾਅਦ ਇਹਦਾ ਲੌਕ ਲਾ ਦੇਣਾ। ਲੌਕ ਲਾਉਣ ਤੋਂ ਬਾਅਦ ਇਹਨੂੰ ਵੀ ਆਪਾਂ ਨੇ ਫਰਿੱਜ ਦੇ ਵਿੱਚ ਹੀ ਰੱਖਣਾ। ਤੇ ਬਾਕੀ ਜੀ ਆਪਾਂ ਅੱਜ ਦੀ ਵੀਡੀਓ the and ਵੀ ਇੱਥੇ ਕਰਦੇ ਹਾਂ। ਜੇਕਰ ਤੁਹਾਨੂੰ ਦੋ ਟ੍ਰਿਕਾਂ, ਹਰੀਆਂ ਮਿਰਚਾਂ ਸੰਭਾਲਣ ਦੀਆਂ ਦੋ ਟ੍ਰਿਕਾਂ ਪਸੰਦ ਆਈਆਂ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਹੋਰ ਨਵੀਂ ਟ੍ਰਿਕ ਦੇ ਨਾਲ, ਜਾਣਕਾਰੀ ਦੇ ਨਾਲ। ਤੇ ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।